ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਸਾਡੀ ਏ ਫਲੈਕਸ, ਇਹਦੇ ਵਿੱਚ ਸਿੰਪਲੀ ਪ੍ਰੋਵਾਈਡ ਕੀਤੀ ਆ, ਹਾਈਡਰੇਟ ਕੀਤਾ ਤੇ ਏ ਫਲੈਕਸ ਪਾਈ ਆ ਤੇ ਠੰਡੇ ਪਾਣੀ ਦੇ ਵਿੱਚ ਪਾ ਰਿਹਾ। ਦੇਖੋ, ਕੂਲ ਕੂਲ ਠੰਡਾ ਪਾਣੀ ਤੁਹਾਨੂੰ ਬਾਹਰ ਦਿਖ ਰਿਹਾ ਤੇ ਠੰਡੇ ਪਾਣੀ ਦੇ ਵਿੱਚ ਵੀ ਪੀਣ ਦਾ ਨਜ਼ਾਰਾ ਇਹਦਾ ਵੱਖਰਾ ਹੀ ਆ, ਬਹੁਤ ਸੋਹਣੀ ਲੱਗਦੀ ਆ। ਸੋ ਇਹ ਤੁਸੀਂ ਵੀ ਪੀਓ। ਜੇ ਪੀਣਾ ਚਾਹੁੰਦੇ ਹੋ, ਸਵਾਦ ਚੱਖਣਾ ਚਾਹੁੰਦੇ ਹੋ ਤਾਂ ਕਰੋ ਸੰਪਰਕ 94643 59801, 94643 59801। ਤੁਹਾਡੀ ਵੀ ਬਾਡੀ ਐਨ ਵਧੀਆ ਬਣਾ ਦੇਣੇ ਕੂਲ ਕੂਲ। ਤੁਸੀਂ ਦੇਖੋ ਚਿਹਰੇ ਦਾ ਰੰਗ ਮੇਰਾ, ਚਿਹਰੇ ਦਾ ਰੰਗ ਕਿੰਨਾ ਸਾਫ ਸੁਥਰਾ ਹੋਇਆ ਪਿਆ। ਸਰੀਰ ਬਾਡੀ 'ਚ 30 ਕਿਲੋ ਵਜਨ 4 ਮਹੀਨਿਆਂ ਵਿੱਚ ਘਟ ਜਾਣਾ, ਬਿਮਾਰੀਆਂ ਸਾਰੀਆਂ ਨਿਕਲ ਜਾਣੀਆਂ, ਬਹੁਤ ਵੱਡੀ ਗੱਲ ਆ। ਜੇ ਤੁਸੀਂ ਚਾਹੁੰਦੇ ਹੋ ਤਾਂ ਕਰੋ ਸੰਪਰਕ, ਮਿਲੋ। ਸੋ ਇਹ ਬਹੁਤ ਵਧੀਆ ਜੀ, ਇਹ ਫਲੈਕਸ ਆ ਜੀ, ਬੜਾ ਆਨੰਦ ਆ।